ਖੁਸ਼ ਹੋ ਗਿਆ ਬੋਤਲ ਦੇਖ ਕੇ। ਉਹ ਉੱਥੋਂ ਲੈ ਕੇ ਉਹ ਉੱਥੇ ਤੱਕ ਨਾ ਲੰਗਰ ਹੀ ਲੱਗੇ ਹੋਏ ਨੇ। ਸੁੱਖਾ ਵਾਸੀਆਂ ਲਈ ਜਾਂਦਾ ਜੀ। ਉਹ ਵੇਖੋ ਗਾਇਸ, ਤੁਸੀਂ ਸਾਰੇ ਠੀਕ ਹੋ? ਮੈਂ ਤੁਹਾਡਾ ਆਪਣਾ ਗੋਲਡੀ ਗਿੱਲ। ਜਿਵੇਂ ਕਿ ਤੁਹਾਨੂੰ ਅੱਜ ਪਤਾ ਹੀ ਆ ਕਿ ਅੱਜ ਅਸੀਂ ਚੱਲੇ ਆ Hoshiarpur. ਪਤਾ ਤਾਂ ਹੈ ਨਹੀਂ ਤੁਹਾਨੂੰ, ਦੱਸਿਆ ਵਾ। ਤੇ Hoshiarpur ਅਸੀਂ ਜਾਣਾ ਉਰੇ ਆ ਏਰੀਏ 'ਚ, ਠੀਕ ਹੈ। ਅੰਮ੍ਰਿਤਸਰ ਦੇ ਨੇੜੇ ਹੀ ਆ Hoshiarpur. ਆਹ ਕੀਤਾ ਹੋਇਆ ਸੀ ਆਪਦਾ ਬੈਗ ਰੈਡੀ। ਇਹਦੇ 'ਚ ਮੇਰੇ ਤੇ ਸੁਖਚੈਨ ਦੇ ਕੱਪੜੇ ਨੇ। ਆਹ ਮੁੰਡਾ ਲੈ ਕੇ ਚੱਲਿਆ ਮੈਨੂੰ, ਸੁਖਚੈਨ ਸਿੰਘ, ਠੀਕ ਆ। ਤੇ ਇਹਨੇ ਰੈਡੀ ਮੈਨੂੰ ਕੀਤਾ ਜਾਣੀ, ਮੈਨੂੰ ਤਾਂ ਨਹੀਂ, ਮੇਰਾ ਪਲਾਨ ਨਹੀਂ ਸੀਗਾ, ਇਹ ਲੈ ਕੇ ਚੱਲਿਆ ਮੈਨੂੰ। ਅਸੀਂ ਅੱਜ ਰਹਿਣਾ ਵਾ ਉੱਥੇ, ਰਾਤ ਰਵਾਂਗੇ। ਰਾਤ ਨੂੰ ਜਾ ਕੇ ਜਾਣੀ ਲੰਗਰ 'ਚ ਸੇਵਾ ਸੂਵਾ ਸਾਰੀ ਕਰਾਂਗੇ। ਤੇ ਕੱਲ੍ਹ ਨੂੰ ਅਸੀਂ ਸ਼ਾਮ ਤੱਕ ਆ ਜਾਂਗੇ ਵਾਪਸ। ਤੇ ਨਾਲ ਹੀ ਯਾਰ ਮੈਂ ਡਿਊਟੀ 'ਤੇ ਜਾਣਾ। ਡਿਊਟੀ 'ਤੇ ਕੱਲ੍ਹ ਨੂੰ ਹੈਗਾ ਸਾਡਾ ਸ਼ੂਟ 7 ਵਜੇ ਆ, ਨਾਲ ਹੀ ਸਟੂਡੀਓ ਦੇ ਨਾਲ ਹੀ ਇੱਕ ਕੇਸੀ ਹੋਟਲ ਆ, ਉੱਥੇ ਜਾਣਾ ਅਸੀਂ ਨਾਲ ਹੀ, ਹੈ ਨਾ। ਤੇ ਚਲੋ ਨੈਕਸਟ ਕਲਿੱਪ 'ਚ ਮਿਲਦੇ ਹਾਂ। ਆਪਾਂ ਆਪਦੇ ਲੁਧਿਆਣੇ ਦੇ ਬੱਸ ਸਟੈਂਡ 'ਚ ਪਹੁੰਚ ਗਏ ਤੇ ਹੁਣ ਬੱਸ ਕਰਨ ਲੱਗੇ ਆ। ਆਪਣੇ ਪਿੰਡੋਂ ਹੋਰ ਵੀ ਚਾਰ ਤਿੰਨ ਕੁ ਜਣੇ ਹੈਗੇ ਨੇ ਮੁੰਡੇ। ਬੱਸ 'ਚ ਅਸੀਂ ਬਹਿ ਗਏ ਤੇ ਬੱਸ ਤੁਰ ਵੀ ਪਈ। 9 ਤੇ ਤੁਰਨੀ ਸੀ, ਵਧੀਆ ਟਾਈਮ ਦਾ ਪੱਕਾ 10 ਤੇ ਤੁਰਦੀ ਆ, 1 ਮਿੰਟ ਲੇਟ ਹੀ ਆ। ਚੱਲ ਕੱਢਣੀ ਲਾਉਣ ਦਾ। ਤੇ ਬੰਦੇ ਥੋੜੀ ਯਾਰ ਇਹ।
ਬੋਲੋ, ਕਿੰਨੀਆਂ ਸਵਾਰੀਆਂ ਤੁਹਾਡੀਆਂ?
2, 4, 5, ਪੰਜ ਸਵਾਰੀਆਂ ਬਾਈ ਸਾਡੀਆਂ।
A few moments later.
ਜੀ ਸੁੱਤੇ ਪਏ ਆ ਜੀ ਬਸ। ਕਿੱਥੇ ਕੁ ਪਹੁੰਚੇ ਅਸੀਂ?
ਪਤਾ ਨੀ ਭਰਾਵਾ, ਪੈ ਜਾ ਤੂੰ ਆਰਾਮ ਨਾਲ ਪਹੁੰਚਾਂਗੇ। ਜਦੋਂ ਪਹੁੰਚ ਗਏ ਚਾਚਾ ਆਪ ਹੀ ਹਾਕ ਮਾਰ।
ਕਹਿੰਦਾ ਸੌਂ ਚਾਚਾ ਜੀ, ਅਸੀਂ ਸੌਂ ਗਏ ਤੇ ਸਾਨੂੰ ਹਾਕ ਮਾਰ ਲਿਓ, ਠੀਕ ਆ, ਜਦੋਂ ਪਹੁੰਚੇ।
ਹਾਂ,
ਫਗਵਾੜੇ ਪਹੁੰਚ ਗਏ ਜੀ।
ਉਹ ਤਾਂ ਠੀਕ ਆ। ਕੀ ਆ ਬਈ?
ਕੀ ਆ ਕੀ ਆ, ਦਿੰਦਾ ਹੀ ਨਹੀਂ ਇੱਥੇ ਤਾਂ।
ਰਹਿਣ ਦੇ, ਹੁਣ ਤਾਂ ਗਈ, ਹੁਣ ਤਾਂ ਗਈ।
2 hours later.
ਹਾਂਜੀ, ਅਸੀਂ ਪਹੁੰਚ ਗਏ ਜੀ ਭੀਖੋਵਾਲ ਸਾਹਿਬ ਗੁਰਦੁਆਰਾ ਸਾਹਿਬ। ਸੁੱਖੀ ਟੋਹਣੀ ਕੀ ਕਰਦਾ ਰਮਾਨ? ਹਾਂ, ਸਿਰ ਢੱਕ ਬਾਈ, ਪਹਿਲਾਂ ਸਿਰ ਢੱਕੋ ਸਾਰੇ ਜਣੇ, ਗਲਤ ਗੱਲ ਆ।
ਮਾਲ ਕੱਢਣਾ ਹੋਰ ਇੱਕ ਅਸਲੀ ਕੱਢਣੇ ਆ।
ਬਿੱਲੇ ਤੂੰ ਵੀ ਢੱਕ ਬਾਈ। ਤੋ ਬਾਈ ਆ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਹਾਂ ਚਾਚਾ ਜੀ, ਇਹ ਵੀ ਆਪਣੇ ਨਾਲ ਹੀ ਨੇ। ਜੋੜਾ ਘਰ ਜੀ।
ਕਿਤੇ ਰੰਗਾ ਏਕ ਜੀ ਗੁਣ ਕਵਣ ਬਖਾਨੈ, ਸਹਸ ਬਰੰਗੀ ਫਨੀ ਸੇ ਅੰਤ ਨ ਜਾਣੇ।
ਇਹ ਲੋਕ ਲੰਗਰਾਂ 'ਚ ਮਿਲਣਗੇ ਜਿੱਥੇ ਮਰਜ਼ੀ ਚਲੇ ਜਾਓ। ਕੜੀ
ਉਹ ਮੁੰਡਾ ਪੰਛੀ ਵੇਚਦਾ, ਉਹ ਆਇਆ ਨਹੀਂ।
ਲੰਗਰ ਪਾੜ ਮਹਿਕਮਾ।
ਨਾ ਫਿਰ ਗੋਲਡੀ।
ਕੀ ਕਹਿਣਾ ਵਾ?
ਪਹੁੰਚ ਗਿਆ।
ਪਹੁੰਚ ਗਏ ਨਹੀਂ ਆ, ਚਾਰ ਬੰਦੇ ਆਪਣੇ ਨਾਲ ਹੋਰ ਆ।
ਹੈਂ? ਮੈਂ
ਗਏ ਸੀ ਤੇ ਮੁੰਡੇ ਕਹਿੰਦੇ ਨਾ ਕਮਰਾ ਲੈਣਾ ਵਾ। ਹੁਣ ਜਿਹੜੇ ਸਾਡੇ ਨਾਲ ਚਾਚਾ ਜੀ ਆਏ ਨੇ, ਉਹਨਾਂ ਨੂੰ ਮਨਾਉਣ ਚੱਲੇ ਆ ਜੀ ਕਿ ਕਮਰਾ ਤਿਆਰ ਲੈ ਲਈਏ। ਤੇ ਆ ਬਿੱਲਾ ਜੀ ਇਹ ਮੂਹਰੇ ਗੱਲ ਕਰਨਗੇ।
ਮੈਂ ਨਹੀਂ, ਇਹ ਸੁੱਖਾ ਹੋਊਗਾ ਮੂਰੇ।
ਨਹੀਂ ਨਹੀਂ, ਤੂੰ ਆਉਣਾ, ਤੂੰ ਗੱਲ ਕੀਤੀ ਆ ਪਹਿਲਾਂ।
ਓਏ, ਹਿੰਟ ਹਿੰਟ ਦਿੱਤਾ ਹਿੰਟ। ਠੀਕ ਆ ਬਾਈ, ਸੁੱਖੇ ਨੂੰ ਮੂਰੇ ਕਰਾਂ ਚੱਕ ਕੇ।
ਚਲੋ
A few moments later.
ਬਾਹਰ ਆ ਗਏ ਸੀ ਅਸੀਂ ਸੜਕ ਤੇ, ਮੇਨ ਰੋਡ ਆ ਤੇ
ਆਲੇ ਵਲੋਗਰ ਜੀ, ਵਲੋਗਰ ਆ ਸਾਡੇ ਵਲੋਗਰ ਸਾਰੇ ਜਣੇ ਫੋਲੋ ਕਰੋ ਅਫੀਸ਼ੀਅਲ ਗਿੱਲ ਕੀ ਸੀ, ਅਫੀਸ਼ੀਅਲ ਗੋਲਡੀ ਗਿੱਲ ਵਲੋਗਸ।
ਬਲੌਗਰ ਆ ਗੋਲੀ ਗਿੱਲ ਵਾਲਾ ਵਾਲਿਆ।
ਕਹਿੰਦੇ ਤਰਨ ਹੁਣੀ ਆ ਗਏ ਆ, ਤਰਨ ਹੁਣੀ। ਵਲੋਗਿੰਗ ਚੱਲਦੀ ਆ, ਵਲੋਗਿੰਗ ਚੱਲਦੀ ਆ।
ਬੰਦੇ ਸਾਰੇ ਲਾਈਵ ਬੈਠੇ ਆ। ਆ ਮੰਜਾ ਮਿਲਿਆ ਸੀ ਸਾਨੂੰ ਰਾਹ 'ਚ, ਉਵੇਂ ਪਿਆ ਸੀ, ਉਵੇਂ ਬਹਿ ਗਏ।
ਮੰਜੇ ਤੇ ਬੈਠ ਕੇ
ਆਹ ਦੇਖੋ ਵੀਰੇ, ਆਹ ਵੀ ਲਾਈਵ ਆ, ਆਹ ਵੀ ਲਾਈਵ ਚੱਲਦਾ ਪਿਆ, ਆਹ ਵੀ ਮੁੰਡਾ ਲਾਈਵ ਚੱਲਦਾ, ਆਹ ਵੀ ਮੁੰਡਾ ਲਾਈਵ ਚੱਲਦਾ।
ਸਾਰੇ ਲਾਏ ਆਏ। ਓਏ ਆ ਬੰਦਾ ਲੱਭ ਲੈ ਇੱਕ ਬਣਾ ਲਿਆ ਲਿਆ।
ਉਹ ਕਹਿੰਦੇ ਤਰਨ ਹੁਣੀ ਆ ਗਏ, ਕਹਿੰਦੇ ਸਾਈਡ ਤੇ ਲਾ ਲਓ ਮੋਟਰਸਾਈਕਲ।
ਸਾਈਡ ਤੇ ਲਾ ਲਿਓ ਬੁੜੀਆਂ ਬੁੜੀਆਂ ਮੁੰਡੇ ਬੁੜੀਆਂ ਆ ਜਾਈ ਮੰਜਾ ਮੁੱਕ।
ਬਈ ਆ ਪਰਲੀ ਸਾਈਡ ਲੰਗਰ ਲੱਗਿਆ ਹੋਇਆ ਵਾ, ਚੌਲ, ਪ੍ਰਸਾਦਾ, ਰੋਟੀ ਆ ਨਾ ਸਾਰਾ ਇਹ ਤੋਂ ਜੱਟ ਲੰਗਰ ਲੱਗਿਆ ਹੋਇਆ ਸੀਗਾ ਤੇ ਰੋਡ ਪੂਰਾ ਚੱਲਦਾ ਆ। ਬੈਂਸਾਂ ਦੇ ਮੁੰਡਿਆਂ ਨੂੰ ਮਿਲਿਆ ਹੋਇਆ ਮੰਜਾ। ਇਹ ਥੱਕੇ ਹੋਏ ਪਹਿਲਾਂ ਸੀ ਜਾਂ ਕਰਕੇ ਆਏ ਸੀਗੇ ਸੇਵਾ ਉਧਰ ਲੰਗਰ ਦੀ ਹਨਾ, ਤੇ ਇਹ ਆ ਕੇ ਥੱਕ ਕੇ ਬਹਿ ਗਏ ਮੰਜੇ ਤੇ। ਪਤਾ ਨਹੀਂ ਕਿਹਦਾ ਮੰਜਾ ਚੱਪ ਕਰਕੇ ਬਹਿ ਗਏ, ਪਤਾ ਨਹੀਂ ਆ ਮੈਨੂੰ ਲੱਗਦਾ ਰੇਹੜੀ ਵਾਲੇ ਦਾ ਵਾ ਜਾਂ ਆਏ ਨਹੀਂ ਪਤਾ ਕਿਹਦਾ ਵਾ।
ਵੀਰੇ ਸਾਨੂੰ ਵਿੱਚ ਲੈ ਲਈ ਯਾਰ।
ਕੌਣ ਬਦਮਾਸ਼ ਸਾਹਿਬ, ਸਤਿ ਸ੍ਰੀ ਅਕਾਲ ਬਾਈ।
ਬਲੌਗਿੰਗ ਕਰਦੇ ਆ ਮੁੰਡਾ ਆਪਣਾ YouTube ਤੇ, ਸਾਰੇ ਬੰਦੇ ਫੋਲੋ ਕਰ ਲਓ ਬੰਦੇ ਨੂੰ। YouTube ਨਾ YouTube ਨਹੀਂ, ਆਈਡੀ ਦੱਸ ਦੋ ਉਸਤਾਦ ਜੀ।
ਜਾਣ ਦੇ ਓਏ ਕੁਲਫੀਆਂ ਵਾਲੇ ਮੁੰਡੇ, ਲਿਆ ਯਾਰ ਇੱਕ ਦੇ। ਕੁਲਫੀਆਂ ਵਾਲੇ ਭਾਊ ਦੇ ਦੇ ਬਿੱਲੇ ਨੂੰ ਪਿਆ।
ਆ ਕੀ ਆ ਓਏ? ਓਏ ਇੱਧਰ ਨੂੰ ਓਏ।
ਬਾਬੇ ਮੁੰਡਿਆਂ ਦੇ ਪਰਨਾ ਬੰਨਦਾ ਈ, ਕਹਿੰਦੇ ਮੁੰਡੇ ਸੋਹਣੇ ਲੱਗਦੇ ਆ, ਮੁੰਡੇ ਸੋਹਣੇ ਲੱਗਦੇ। ਪਿੱਛੇ ਮੋਟਰਸਾਈਕਲ ਆਉਂਦਾ ਵਾਲੇ ਬੱਚਿਆਂ ਨੂੰ। ਮੈਂ ਨਹੀਂ ਬਈ ਹਜੇ ਤੇਰੇ।
ਇਹਦੇ ਮੁੱਛਾਂ ਨਹੀਂ ਹੈਗੀਆਂ ਕਹਿੰਦਾ।
A few moments later.
ਲੈ ਆ ਲਾਡੀ ਚੱਕ ਕੇ। ਬਾਂਸਰ ਜੀ ਓਏ ਓਏ ਬਾਂਹ ਤਾਂ ਕੱਢ ਲਾ ਬਾਈ, ਦੂਜੇ ਬੰਦੇ ਨੇ ਉਡਾ ਦੀ, ਅਸੀਂ ਨਹੀਂ ਚੱਕ ਹੁੰਦਾ ਇਹਨਾਂ ਤੋਂ। ਬਾਈ ਨੂੰ ਹੀ ਫੜਾਤਾ ਹੁਣ ਚੱਕ ਕੇ, ਅਸੀਂ ਨਹੀਂ ਚੱਕ ਹੁੰਦਾ ਇਹਨਾਂ ਤੋਂ। ਚੱਕ ਲੋ, ਚੱਕ ਲੋ, ਚੱਕ ਲੋ। ਆਇਓ ਓਏ, ਆਜੋ। ਗੱਟੂ ਗੱਟੂ ਖੋਲ ਲਿਆ। ਉਧਰ ਆ ਹੁਣ ਬੰਨਣ ਬਹਿ ਗਏ। ਲਾਡੇ ਨੂੰ ਫੇਰ ਜਗਾ ਦੋ। ਓਏ ਗਰਦਨ ਨਾ ਤੋੜ ਲਈ।
ਇਹ ਆਈ ਪਿਟਬੁਲ।
ਸੰਗਤ ਜੀ, ਆਹ ਵਾ ਪੁੱਟ ਬੋਲ ਪਿੱਠ। ਖੁਸ਼ੀਆਂ ਜਲੈਣੀਆਂ ਤੇ ਵਾਲਾ ਅੰਮ੍ਰਿਤ ਪੀ ਨੀ ਸੰਗ ਤੇ ਖੰਡੇ ਵਾਲਾ ਅੰਮ੍ਰਿਤ। ਬਾਈ ਬਾਂਦਰ ਘੈਂਟ ਆ। ਉਹ ਤੁਹਾਡੀ ਫੂਕ ਤੇ ਤੇਰੀ ਭੈਣ ਦੀ ਤੇਰੀ। ਡਰਾ।
ਕੈਨੇਡਾ, ਇੱਥੇ ਅਮਰੀਕਾ, ਇੱਥੇ ਇੰਗਲੈਂਡ, ਇੱਥੇ ਆਸਟ੍ਰੇਲੀਆ, ਇੱਥੇ USA, ਇੱਥੇ ਲੰਡਨ, ਇੱਥੇ ਜਰਮਨ, ਇੱਥੇ ਇਟਲੀ, ਇੱਥੇ ਮਨੀਲਾ, ਇੱਥੇ ਕੈਨੇਡਾ।
ਨਿੱਡਾ।
ਗਈ ਜਾਣ ਕੈਨੇਡਾ ਮਿੱਟੀ, ਹਾਏ ਮਿੱਟੀ।
ਆਏ ਹਾਏ। ਧੰਨਵਾਦ ਬਾਬਾ ਜੀ।
The next day.
ਜੀ ਮਿੱਤਰੋ, ਰਾਤ ਫਿਰ ਅਸੀਂ ਉਰੇ ਪਏ ਸੀਗੇ। ਆ ਦੇਖੋ ਪਿੱਛੇ ਗੁਰਦੁਆਰਾ ਸਾਹਿਬ ਨਾ, ਉੱਪਰ ਛੱਤ ਤੇ ਪਏ ਆ ਅਸੀਂ। ਇਹ ਕਮਰੇ ਨੇ, ਕਮਰਿਆਂ ਦੇ ਛੱਤ ਤੇ ਮੰਜਾ ਮਿਲ ਗਿਆ ਜੀ ਸਾਨੂੰ, ਤੇ ਮੁੰਡੇ ਆਪਣੇ ਬੈਠੇ ਆ
ਰਾਤ ਵਾਲੀਆਂ ਐਟਮਾਂ ਵੀ ਦੱਸ।
ਤੇ ਇੱਥੇ ਗੱਦੇ ਗੁੱਦੇ ਵਸਾ ਲਏ ਸੀਗੇ। ਰਾਤ ਕਲਿੱਪਾਂ ਬਣਾ ਨਹੀਂ ਹੋਈਆਂ।
ਰਾਤ ਹੋਈ ਸੀ ਸਿੱਧਾ।
ਠੀਕ ਆ ਜੀ। ਆਹ ਗੁਰਦੁਆਰਾ ਸਾਹਿਬ, ਇੱਥੇ ਜਾਣੀ ਫੀਲਿੰਗ ਉਹਦੀ ਆਉਂਦੀ ਪਈ ਆ ਹਰਿਮੰਦਰ ਸਾਹਿਬ ਦੀ ਹਨਾ, ਕਿਉਂਕਿ ਉੱਥੇ ਐ ਛੱਤ ਦੇ ਉੱਪਰ ਐਂ ਪੈਂਦੇ ਹੁੰਦੇ ਸੀਗੇ।
ਕੀ ਕਹਿੰਦਾ ਜੀ ਓਏ?
ਹਾਂ ਦੱਸ। ਮੈਂ ਕਿਹਾ ਰਾਤ ਤਾਂ ਸਿੱਧੀ ਪ੍ਰੀਤ ਜੁੜੀ ਹੋਈ ਸੀ ਤਾਂ ਨਾਲ। ਇੱਕ ਹੋਰ ਵੀਡੀਓ ਦਿਖਾ।
ਇਹ ਮੁੰਡਿਆਂ ਦੀ ਸੇਵਾ ਲੱਗੀ ਹੋਈ ਆ, ਕਹਿੰਦੇ ਜੋੜਾ ਘਰ ਚ ਸੇਵਾ ਲਾਈ ਹੋਈ ਆ ਮੁੰਡਿਆਂ ਨੇ। ਆ ਬੈਚ ਦਿਖਾਓ ਮਾੜਾ ਜਿਹਾ ਆਪਦਾ। ਉਹ ਬੱਲੇ ਸੇਵਾਦਾਰ ਸੇਵਾਦਾਰ ਉਹ ਨਾਲ ਦੀ ਨਾਲ ਜੋੜਾ ਘਰ ਤੇ ਆਪਾਂ ਨੂੰ ਵੀ ਦੇਤੇ ਇਹਨਾਂ ਨੇ ਤੇ ਸੇਵਾ ਲੱਗੇ ਹੋਏ ਆ ਗੋਲਡੀ ਨਹੀਂ ਕਰਨ।
ਸੇਵਾਦਾਰ ਆ ਜੀ, ਸੇਵਾਦਾਰ। ਸੇਵਾਦਾਰ ਜੀ। ਲਾ ਲਿਆ ਆਂਟੀ ਤੂੰ?
ਲਾਲੇ ਲਾਲੇ ਬੈਚ ਬਸ VIP ਬੰਦੇ ਆਉਣਾ ਆਪਾਂ, VIP ਬੰਦੇ ਆਉਣਾ ਆਪਾਂ।
ਤੂੰ ਵੀ ਲਾ ਲਿਆ? ਸਾਰਾ ਕੁਝ ਸਾਰਿਆਂ ਨੇ।
A few moments later.
ਬਈ ਆਹ ਲੱਗਿਆ ਹੋਇਆ ਲੰਗਰ ਤੇ ਸੁਖਚੈਨ ਹੁਣੀ ਸੇਵਾਦਾਰ ਕੋਕ ਦੀ ਬੋਤਲ ਫੜ ਕੇ ਲੈ ਚੱਲੇ, ਕਹਿੰਦੇ ਸੇਵਾਦਾਰਾਂ ਨੂੰ ਦੇਣੀ ਆ ਜੀ, 10-12 ਗਲਾਸ ਦੇ ਦੋ। ਇਕੱਠੇ ਹੀ ਆ ਜਾਂਦੇ ਆ ਮੁੰਡੇ। ਮੈਂ ਹੀ ਫੜਿਆ ਜੀ, ਮੈਂ ਹੀ ਗਿਆ ਜੀ ਭਰਾਵਾ। ਬਈ ਕਹਿੰਦੇ ਜੀਪ ਦਿਖਾਉਂਦੇ ਆ ਘੈਂਟ ਦੀ ਇੱਕ। ਇੱਧਰ ਲੰਗਰ ਲੱਗਿਆ ਹੋਇਆ ਸਵੀਲ ਦਾ, ਲੰਗਰ ਬਹੁਤ ਲੱਗੇ ਹੋਏ ਨੇ ਆਪਣੇ, ਕਹਿੰਦੇ ਪੰਜਾਬੀਆਂ ਨੇ ਪੂਰੇ ਲੰਗਰ ਲਾਏ ਹੋਏ ਨੇ ਪੂਰੇ ਚੱਕ ਨੂੰ। ਆਹ ਦੇਖੋ ਬਾਈ ਜੀਪ, ਲੰਡੀ ਜੀਪ ਬਾਬੇ ਆਇਆ ਹੋਇਆ, ਕਰਾਈ ਕਰਾਈ ਹੋਈ ਆ ਬਾਈ। ਦੇ ਖੁਸ਼ ਹੋ ਗਏ ਕੋਕ ਦੀ ਬੋਤਲ ਦੇਖ ਕੇ, ਖੁਸ਼ ਹੋ ਗਏ ਲਾਡੀ ਹੁਣੀ। ਲਾਡੀ ਹੋ ਗਿਆ ਖੁਸ਼? ਬਿੱਲੇ, ਉਹ ਬਿੱਲੇ ਖੁਸ਼ ਹੋ ਗਿਆ ਬੋਤਲ ਦੇਖ ਕੇ, ਖੁਸ਼ ਹੋ ਗਏ ਬਾਈ। 80 ਰੁਪਏ ਲੀਟਰ। ਓਏ ਜਿਹੜੇ ਆ ਨਾ ਪੱਟ ਕੇ ਦੇ ਕੇ ਗਏ ਨੇ ਉਹ ਪਰਨੇ, ਉਹ ਦੇਈ ਚੱਲੋ ਜਿਨ੍ਹਾਂ ਦੇ ਨਹੀਂ ਸਿਰ ਨੰਗਾ ਵਾ ਜਿਨ੍ਹਾਂ ਦਾ। ਹੈਗਾ ਵੀਰੇ, ਆ ਗੇਟ ਦੇ ਬਾਹਰ ਕਰ ਦੋ ਜੀ, ਤੁਹਾਨੂੰ ਉਹਦੇ ਨਹੀਂ ਕਰ ਦੋ ਜੋੜਾ ਕਰ
ਮੈਂ ਕਿਹਾ ਥੱਕ ਗਏ।
ਹੋਰ ਯਾਰ ਥੱਕੇ ਪਏ ਬਾਈ। ਆਪਣੇ ਪਿੰਡ ਦਾ ਮੁੰਡਾ ਖੂਨ ਦਾਨ ਕਰਕੇ ਆਇਆ ਬਾਈ, ਕਹਿੰਦੇ ਕੌਣ? ਬਿੱਲਾ ਡਾਊਨ। ਮੈਡਲ ਵੀ ਮਿਲਿਆ ਨਾਲ ਤੇ ਸਰਟੀਫਿਕੇਟ ਵੀ ਦਿੱਤਾ ਉਹਨਾਂ ਨੇ। ਸੁੱਖਾ ਵਾਸੀਆਂ ਲਈ ਜਾਂਦਾ ਜੀ, ਉਹ ਵੇਖੋ
ਸੇਵਾ ਨੇ ਸਵਾਹ ਕਰਨੀ ਹੈ।
ਸੇਵਾ ਸੁਵਾ ਇਹ ਕਰਦੇ ਨਹੀਂ, ਬੈਠੇ ਆਰਾਮ ਨਾਲ।
ਤੂੰ ਕਹਿੰਦਾ ਸੇਵਾਦਾਰ ਆ ਅਸੀਂ।
ਓਏ ਕੀ ਭੋਰੀ ਜਾਂਦਾ ਆ, ਭੁੰਡੀਆਂ ਵੀ ਉਰੇ ਆਈਆਂ ਹੋਈਆਂ। ਓਏ ਗੁਰਸੇਵਕ, ਗੁਰਸੇਵਕ ਵੀ ਆਇਆ ਹੋਇਆ।
ਪਿੰਡ ਦੇ ਆਪਣੇ ਕਾਫੀ ਆਏ ਹੋਏ ਆ ਜੀ। ਇਕੱਠ ਬਹੁਤ ਹੋ ਗਿਆ। ਝੂਲਿਆਂ ਦੇ ਝੂਟੇ ਨਹੀਂ ਲੈਣੇ ਤੁਸੀਂ? ਸਾਰੇ ਉਹ ਉੱਥੋਂ ਲੈ ਕੇ ਉਹ ਉੱਥੇ ਤੱਕ ਨਾ ਲੰਗਰ ਹੀ ਲੱਗੇ ਹੋਏ ਨੇ। ਸਾਰਾ ਫ੍ਰੀ ਚੱਲਦਾ ਇਹ ਤੋਂ ਜੱਟ, ਸਾਰਾ ਲੰਗਰ ਫ੍ਰੀ ਚੱਲਦਾ ਉਹ ਤੱਕ। ਹਾਂ ਤੇ ਬਈ ਆਈਸਕ੍ਰੀਮਾਂ ਦਾ ਲੰਗਰ ਵੀ ਚੱਲਦਾ। ਪੰਜਾਬੀ ਜਿੱਥੇ ਜਾਂਦੇ ਨਾ ਸਿਰਾ ਕਰਾਉਂਦੇ। ਜੀ ਹੁਣ ਅਸੀਂ ਰੁਕੇ ਹੋਏ ਆ ਜੀ ਢਾਬੇ ਤੇ, ਕਹਿੰਦੇ ਚਾਹ ਪੀ, ਚਾਹ ਪੀ। ਤੇ ਕੀ ਤੁਹਾਡਾ ਯਾਰ ਕਹਿੰਦੇ ਚਾਹ ਪੀਂਦਾ ਨਹੀਂ, ਫੋਨ ਚਲਾਉਣ ਲੱਗਿਆ ਹੋਇਆ, ਕੱਲਾ ਕੱਲਾ ਚਲਾਉਣ ਲੱਗਿਆ ਹੋਇਆ ਫੋਨ। ਤੇ ਯਾਰ ਹੁਣ ਇਹਦਾ ਪੀਣਗੇ ਚਾਹ, ਚਾਹ ਦੇ ਸ਼ੌਕੀਨ ਨਾ ਪੂਰੇ। ਬਿੱਲੇ ਕੱਲਾ ਕੱਲਾ ਹੀ ਲੱਗ ਗਿਆ ਓਏ, ਬਿੱਲੇ ਕੱਲਾ ਹੀ ਲੱਗ ਗਿਆ। ਗਲਤ ਗੱਲ ਆ ਯਾਰ ਬਾਈ। ਆ ਗੁਰਸੇਵਕ ਵੀ ਲੱਗ ਗਿਆ ਨਾਲ ਹੀ, ਬਹੁਤ ਗਲਤ ਗੱਲ ਆ। ਤੇ ਆ ਬਾਈ ਵਿਚਾਰਾ ਕੱਲਾ ਫੋਨ ਹੀ ਛੇੜੀ ਜਾਂਦਾ। ਤੂੰ ਨਹੀਂ ਖਾਣਾ ਗਾ? ਦੇ ਲਾ ਬਿਸਕੁਟ ਫੜ ਦਿੰਨੇ ਆ, ਲੇਜ਼ ਉਹ ਵੀ ਨਹੀਂ।
ਪਿਆ ਤਾਂ ਹੈ ਬੈਗ ਫੇਰ।
ਉਹ ਸੱਚਾ ਪਰਸੋਂ ਦਾ ਉਵੇਂ ਹੀ ਪਿਆ। ਪੀਨੇ ਆ ਚਾ ਦੋ ਘੁੱਟਾਂ ਰਹਿੰਦੀਆਂ।